ਅਸੀਂ ਇੱਥੇ ਕੰਮ ਕਰਦੇ ਆਂ ਹਾਂਜੀ ਭਾਈ ਕੀ ਗੱਲ ਹੋਈ ਆ ਸਾਰੀ ਅੱਜ ਗੱਲ ਇਸ ਤਰ੍ਹਾਂ ਦੀ ਹੈਗੀ ਆ ਕਿ ਅੱਜ ਦੁਪਹਿਰੇ ਸਾਨੂੰ ਪਤਾ ਚੱਲਿਆ ਤੇ 1 ਵਜੇ ਦੇ ਕਰੀਬ 1:30 2 ਵਜੇ ਦੇ ਕਰੀਬ ਸਾਨੂੰ ਫੋਨ ਤੇ ਪਤਾ ਲੱਗਿਆ ਕਿ ਇਹ ਬੰਦਾ ਸਿੰਘ ਬਹਾਦਰ ਸਾਡਾ ਹੋਸਟਲ ਆ ਬੁਆਇਜ਼ ਦਾ ਉਹਦੇ ਵਿੱਚ ਕੋਈ ਵਿਦਿਆਰਥੀ ਨੇ ਖੁਦਕੁਸ਼ੀ ਕੀਤੀ ਹੈ ਤੇ ਵਿਦਿਆਰਥੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਪਿੱਛੋਂ ਹੁਮੇਰਪੁਰ ਤੋਂ ਤੇ ਬੀ ਫਾਰਮੇਸੀ ਦੇ ਵਿੱਚ ਫਸਟ ਸੈਮੈਸਟਰ ਦਾ ਸਟੂਡੈਂਟ ਆ ਹਾਲੇ ਕੋਈ ਮਹੀਨਾ ਡੇਢ ਮਹੀਨਾ ਉਹਨਾਂ ਨੂੰਆਂ ਕਲਾਸਾਂ ਲੱਗੀਆਂ ਨੂੰ ਹੋਇਆ ਉਹਨੂੰ ਖੁਦਕੁਸ਼ੀ ਕੀਤੀ ਕਿਉਂ ਹੈ ਕੋਈ ਉਹਦਾ ਸੁਸਾਈਡ ਨੋਟ ਹੈ ਜਾਂ ਹੋਰ ਕੋਈ ਮੈਟਰ ਕੀ ਹੈ ਇਹਦੇ ਬਾਰੇ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਔਰ ਯੂਨੀਵਰਸਿਟੀ ਦੀ ਇਨਵੈਸਟੀਗੇਸ਼ਨ ਦੱਸੂਗੀ ਪਰ ਸਾਡਾ ਇੱਕ ਪੱਖ ਜ਼ਰੂਰ ਹੈਗਾ ਕਿ ਇਨਵੈਸਟੀਗੇਸ਼ਨ ਬਿਲਕੁਲ ਰਿਸਪੌਂਸਿਬਿਲਟੀ ਨਾਲ ਹੋਣੀ ਚਾਹੀਦੀ ਹੈ ਇਹਦੇ ਚ ਮਾਪਿਆਂ ਦੇ ਜਿੰਨੇ ਵੀ ਡਾਊਟ ਆ ਉਹਨਾਂ ਨੂੰ ਅਥਾਰਟੀ ਨੂੰ ਜਵਾਬ ਦੇਣਾ ਜ਼ਰੂਰੀ ਹੈ ਸੋ ਨਾਲ ਨਾਲ ਇਹ ਵੀ ਹੈ ਕਿ ਹੋਸਟਲ ਹੈ ਯੂਨੀਵਰਸਿਟੀ ਇੱਥੇ ਬੱਚਿਆਂ ਤੇ ਪ੍ਰੈਸ਼ਰ ਵੀ ਹੈਗੇ ਆ ਪਿਛਲੇ ਜਿਹੜੀ ਲੰਗੀ 11 ਤਰੀਕ ਆ ਇਸੇ ਹੋਸਟਲ ਦੇ ਹਜ਼ਾਰਾਂ ਵਿਦਿਆਰਥੀ ਡਿਪਾਰਟਮੈਂਟ ਦੇ ਅਸੀਂ ਪ੍ਰੋਟੈਸਟ ਆਰਗੇਨਾਈਜ਼ ਕੀਤਾ ਸੀ ਉਹਦੇ ਵਿੱਚ ਪੀਣ ਦਾ ਪਾਣੀ ਨਹੀਂ ਚੱਲ ਰਿਹਾ ਇਸ ਹੋਸਟਲ ਦੇ ਵਿੱਚ ਸੱਤ ਮੰਜ਼ਲਾ ਹੋਸਟਲ ਹੈ ਇਹਦੀ ਲਿਫਟ ਨਹੀਂ ਚੱਲਦੀ ਹੈਗੀ ਤੇ ਜੇ ਵਿਦਿਆਰਥੀ ਨੇ ਮੰਨ ਲਓ ਕਿ ਸੱਤਵੇਂ ਮੰਜ਼ਲ ਤੇ ਹੋਸਟਲ ਸ਼ੋਭਮ ਹੈ ਇਸ ਬੱਚੇ ਦਾ ਨਾਮ ਔਰ ਇਹਦਾ ਰੂਮ ਵੀ ਛੇਵੀਂ ਮੰਜ਼ਲ ਤੇ ਆ ਤੇ ਜੇ ਬੱਚੇ ਨੂੰ 6 6 ਮੰਜ਼ਲ ਤੇ ਤੁਹਾਡੀਆਂ ਲਿਫਟਾਂ ਨਹੀਂ ਚੱਲਦੀਆਂ ਤੁਹਾਡੇ ਪੀਣ ਦਾ ਪਾਣੀ ਨਹੀਂ ਹੈਗਾ ਟਾਇਲਟ ਚ ਪਾਣੀ ਨਹੀਂ ਪ੍ਰੋਪਰ ਆਉਂਦਾ ਫਿਰ ਤੁਹਾਡੀਆਂ ਕਲਾਸਾਂ ਦਾ ਵੀ ਪ੍ਰੈਸ਼ਰ ਹੈ ਇਹ ਆਲ ਓਵਰ ਸਾਰੇ ਵਿਦਿਆਰਥੀਆਂ ਨੂੰ ਫੇਸ ਕਰਨਾ ਪੈਂਦਾ 1,10,000 ਰੁਪਇਆ ਬੀ ਟੈਕ ਦੀ ਜਿਹੜਾ ਵਿਦਿਆਰਥੀ ਫੀਸ ਪੇ ਕਰਦਾ ਤੇ ਜੇ ਉਹਨੂੰ ਅਸੀਂ ਬੇਸਿਕ ਫੈਸਿਲਿਟੀ ਨਹੀਂ ਦਿੰਦੇ ਤਾਂ ਇਹ ਬਿਲਕੁਲ ਗਲਤ ਗੱਲ ਹੈ ਹੁਣ ਇੱਥੇ ਅੱਜ ਇਹ ਘਟਨਾ ਘਟੀ ਵੀ ਸੀ ਨਹੀਂ ਹੈ ਵਾਈਸ ਚਾਂਸਲਰ ਯੂਨੀਵਰਸਿਟੀ ਚ 4 ਮਹੀਨਿਆਂ ਤੋਂ ਹੈ ਨਹੀਂ ਗਵਰਨਟਮੈਂਟ ਦੀ ਸਰਕਾਰ ਨੇ ਵੀਛ ਹੀ ਨਹੀਂ ਲਾਇਆ ਹਲੇ ਅਮ ਜੀ ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਬੱਚੇ ਵੱਲੋਂ ਬੋਲਿਆ ਜਾ ਰਿਹਾ ਹੈ ਕਿ ਮੈਂ ਕੰਮ ਬਹੁਤ ਜ਼ਿਆਦਾ ਹੈ ਹਾਰਡ ਵਰਕ ਦਿੱਤਾ ਗਿਆ ਹੈ ਕਿਤੇ ਨਾ ਕਿਤੇ ਲੱਗਦਾ ਹੈ ਨਾ ਕਿ ਇਸ ਨੂੰ ਲੈ ਕੇ ਵੀ ਹੈ ਹੋ ਸਕਦਾ ਦੇਖੋ ਇਹ ਨਾ ਅਸੀਂ ਸਾਰਾ ਦਿਨ ਦੇਖਦੇ ਆ ਯੂਨੀਵਰਸਿਟੀ ਨੇ ਕੀ ਕੀਤਾ ਕਿ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਉਹ ਅਡਾਪਟ ਕਰ ਲਈ ਹੈ ਉਹਦੇ ਵਿੱਚ ਕੋਈ ਸਿਰ ਪੈਰ ਨਹੀਂ ਹੈਗਾ ਕੀ ਕੀਤਾ ਕਿ ਜਿਹੜੇ ਸਿਲੇਬਸ ਨੇ ਜਿਹੜੇ ਵਰਕਸ਼ਾਪ ਨੇ ਜਿਹੜੇ ਪਲੱਸ 2 ਵਾਲੇ ਬੱਚੇ ਯੂਨੀਵਰਸਿਟੀ 'ਚ ਆਏ ਆ ਪਹਿਲਾਂ ਇੱਥੇ ਕੀ ਹੁੰਦਾ ਸੀ ਕਿ ਪਲੱਸ 2 ਦੇ ਬੱਚਿਆਂ ਦੇ ਦਾਖਲੇ ਨਹੀਂ ਹੁੰਦੇ ਸੀ ਮਾਸਟਰ ਡਿਗਰੀ ਤੇ ਰਿਸਰਚ ਦੇ ਸਟੂਡੈਂਟ ਜ਼ਿਆਦਾ ਹੁੰਦੇ ਉਸ ਤੋਂ ਬਾਅਦ ਹੁਣ ਸਾਰੇ ਕੋਰਸ ਪਲੱਸ 2 ਤੋਂ ਸਟਾਰਟ ਆ ਉਹਦੇ ਜਿਹੜੇ ਸਿਲੇਬਸ ਆ ਤੇ ਉਹਦਾ ਜਿਹੜਾ ਐਨਪੀ ਦਾ ਆਇਆਗਾ ਉਹ ਇੰਨਾ ਵਧਾ ਦਿੱਤਾ ਗਿਆ ਕਿ ਪਹਿਲੇ ਸਮੈਸਟਰ 'ਚ 8 8 9 9 ਜਿਹੜੇ ਸ਼ਬਦ ਹੋ ਗਏ ਆ ਉਹਦੇ 'ਚ ਉਹ ਵੀਡੀਓ ਆ ਬੱਚਾ ਡੇਲੀ ਉਹ ਬਲੌਗ ਬਣਾ ਕੇ ਪਾਉਂਦਾ ਵਿੱਚ ਵੀ ਜ਼ਿਕਰ ਕਰ ਰਿਹਾ ਓਕੇ ਮਤਲਬ ਸਾਰਾ ਦਿਨ ਖੜਕੇ ਉਹ ਸਾਨੂੰ ਕਹਿੰਦੇ ਆ ਕੰਮ ਕਰਨ ਨੂੰ ਤੇ ਸਾਰਾ ਇੰਨੀਆਂ ਕਲਾਸਾਂ ਇੰਨਾ ਪ੍ਰੈਸ਼ਰ ਇਹ ਇਹ ਓਵਰਲੋਡ ਆ ਇੰਨਾ ਵਿਦਿਆਰਥੀਆਂ ਲਈ ਪ੍ਰੈਸ਼ਰ ਹੈ ਜਿਹੜਾ ਇਹ ਠੀਕ ਨਹੀਂ ਹੈਗਾ ਇਹ ਬੜਾ ਨਾ ਇਹ ਨੈਚੁਰਲ ਨਹੀਂ ਹੈ ਨੈਚੁਰਲ ਤਰੀਕੇ ਨਾਲ ਲੋਡ ਪਾਇਆ ਗਿਆ ਹੈਗਾ ਉਹਨੂੰ ਬੱਚੇ ਕਿੰਨਾ ਕੁ ਹੈਂਡਲ ਕਰ ਪਾਉਂਦੇ ਆ ਕਿੰਨਾ ਨਹੀਂ ਕਰ ਪਾਉਂਦੇ ਨਵੀਂ ਥਾਂ ਤੇ ਬੱਚਾ ਆਇਆ ਘੱਟੋ ਘੱਟ ਉਹਦੇ 'ਚ ਕੁਝ ਤਾਂ ਠੀਕ ਚੀਜ਼ਾਂ ਹੋਣ ਔਰ ਭਗਵਾਨ ਸમાન ਦੀ ਸਰਕਾਰ ਨੂੰ ਨਵੀਂ ਸਿੱਖਿਆ ਨੀਤੀ ਸਿੱਧਾ ਲਾਗੂ ਨਹੀਂ ਕਰਨੀ ਚਾਹੀਦੀ ਸੀ ਉਹ ਕਟੋਂ-ਕਟੇ ਪੰਜਾਬ ਦੇ ਵਿੱਚ ਕੋਈ ਕਮਿਸ਼ਨ ਬਣਾ ਕੇ ਉਹਦੀ ਸਮੀਖਿਆ ਕਰਦੇ ਫੇਰ ਕਿਤੇ ਜਾ ਕੇ ਲਾਗੂ ਕਰਨ ਦੀ ਗੱਲ ਕਰਦੇ ਹਲੇ ਤਾਂ ਤੁਸੀਂ ਇੱਥੋਂ ਦੀ ਗੱਲ ਕਰ ਰਹੇ ਇੱਕ ਮੰਦਭਾਗੀ ਘਟਨਾ ਉਹ ਵੀ ਤਾਂ ਆਪਾਂ ਗੱਲ ਕਰ ਰਹੇ ਹੇਰਾ ਪ੍ਰੈਸ਼ਰ ਆਉਣ ਵਾਲੇ ਦਿਨਾਂ 'ਚ ਕਾਲਜਾਂ ਦੇ ਵਿੱਚ ਪੰਜਾਬ ਦੇ ਸਾਰਿਆਂ 'ਚ ਯੂਨੀਵਰਸਿਟੀ ਦੇ ਬਹੁਤ ਵਧਣਾ ਵਿਦਿਆਰਥੀਆਂ ਦੀਆਂ ਰੀਪੇਅਰ ਆਉਣੀਆਂ ਆਈਆਂ ਵਿਦਿਆਰਥੀਆਂ ਤੋਂ ਪੇਪਰ ਤੁਸੀਂ ਹੈਰਾਨ ਹੋਵੋਗੇ ਕਿ 70 ਦਿਨਾਂ ਦੀ ਤਾਂ ਡੇਟ ਸ਼ੀਟ ਬਣਦੀ ਹੈ ਇਹਦੇ ਨਾਲ ਜੇ 2 ਮਹੀਨੇ ਪੇਪਰ ਹੀ ਚੱਲੀ ਗਏ ਤੋ ਇਹ ਇਹ ਚੀਜ਼ਾਂ ਠੀਕ ਨਹੀਂ ਹੈ ਇਹ ਤੇ ਬੈਠ ਕੇ ਨਿੱਠ ਕੇ ਗੱਲ ਕਰਨੀ ਬੰਦੀ ਹੈ ਜਿਹਦੇ ਤੇ ਸਰਕਾਰ ਸੀਰੀਅਸ ਨਹੀਂ ਹੈਗੀ ਠੀਕ ਹੈ ਠੀਕ ਤੇ ਇਹ ਮੁੰਡਾ ਜਿਹੜਾ ਸੁਸਾਇਟੀ ਉਹ ਹੈ ਕੀ ਕਾਰਨ ਕਿ ਇਹ ਕੋਈ ਜਾਣਕਾਰੀ ਸਾਹਮਣੇ ਆ ਕਿ ਕਿਤੇ ਦਰਾਂ ਵਾਲਾ ਬੇਸਿਕਲੀ ਹਮੇਰਪੁਰ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ ਤੇ ਸਾਨੂੰ ਅੱਜ ਇਤਰਾ ਮਿਲੀ ਯੂਨੀਵਰਸਿਟੀ ਤੋਂ ਕਿ ਇਦਾਂ ਹੈਗਾ ਇਹਨੇ ਆਪਣੇ ਕਮਰੇ ਦੇ ਵਿੱਚ ਸੁਸਾਇਬ ਕਰ ਲਿਆ ਬਾਕੀ ਅਸੀਂ ਪਟਾਲ ਕੀਤੀ ਆ ਬਾਕੀ ਇਹਦੇ ਪੇਰੈਂਟ ਸਾਰੇ ਨੇ ਬਾਡੀ ਮਾਰਚ ਦੇ ਭੇਜ ਕੇ ਪੋਸਟਮਾਰਡ ਕਰਾਵਾਂਗੇ ਤੇ ਕਰਨਾ ਪਤਾ ਲਾਵਾਂ ਜਿਹੜੇ ਨੇ ਸੁਸਾਇਟੀ ਤੇ ਕੀਤਾ ਕੀਤਾ ਹੈਗੀ ਕਿ ਖਾਂਕਿੰਗ ਆ ਜੀ ਹਾਂ ਪੱਕੇ ਨਾਲ ਲੜਕਾ ਜਿਹੜਾ ਹੈਗਾ ਸੁਸਾਇਟੀ ਕੀਤਾ ਕੋਈ ਨੇ ਸੁਸਾਇਟੀ ਕੋਈ ਸੁਸਾਇਟੀ ਰੋਡ ਨਹੀਂ ਹੈਗੀ ਕੋਈ ਸ਼ੱਕੀ ਚੀਜ਼ ਨਹੀਂ ਮਿਲੀ ਹੈਗੀ ਫੋਰੈਂਸਿਕ ਟੀਮ ਵੀ ਅਸੀਂ ਭੋਗ ਕਰਕੇ ਬੁਲਾ ਲਈ ਸੀਗੀ ਉਹਨਾਂ ਨੇ ਵੀ ਆਪਣੀ ਪੜਤਾਲ ਤਫਤੀਸ਼ ਕਰਦੇ ਹੈ ਡੈਡ ਬੋਡੀ ਇੰਦਾ ਹੈਂਗਿੰਗ ਹੈਗੀ ਹੈ ਕਿ ਹੁਣ ਉਤਾਰੀ ਗਈ ਹੈ ਫਿਲਹਾਲ ਹੈਂਗਿੰਗ ਹੈ ਪੇਰੈਂਟਸ ਆ ਰਹੇ ਨੇ ਉਹਨਾਂ ਦੀ ਹਾਜ਼ਰੀ ਚ ਉਤਾਰਾਂਗੇ ਜੀ ਉਸ ਕੋਈ ਜਾਣਕਾਰੀ ਹੈ ਜੀ ਸਰ ਕਿਦਾ ਨਾਮ ਕੀ ਸੀ ਦਾ ਕਿਤਨਾ ਕਿਹੜੀ ਫਾਈਨ ਕਿਹੜੇ ਇਅਰ ਪੜਦਾ ਸੀ ਬੀ ਫਾਰਮੇਸੀ ਕਰ ਰਿਹਾ ਸੀ ਜੀ ਫਸਟ ਸੈਮੈਸਟਰ ਸੀਗਾ ਫਸਟ ਈਅ ਕੁਛ ਪਤਾ ਲੱਗਿਆ ਸਰ ਕਾਰਨ ਕੀ ਲੱਗਿਆ ਨਹੀਂ ਨਹੀਂ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਦੇਖੋ ਬਾਕੀ ਪੋਸਟਮਾਰਟਮ ਕਰਾਵਾਂਗੇ ਪੋਸਟਮਾਰਟਮ ਤੋਂ ਬਾਅਦ ਦੇਖ ਇੱਕ ਇਹਨਾਂ ਦੇ ਕਮਰੇ ਵਿੱਚ ਹੋਰ ਵੀ ਕੁਝ ਨਹੀਂ ਆ ਕਰਨ ਦਾ ਮੁੰਡਾ ਹਾਂ ਇੱਕ ਹੋਰ ਰਹਿੰਦਾ ਇਹਦੇ ਨਾਲ ਉਹ ਪਰ ਕੱਲ ਦਾ ਛੁੱਟੀਆਂ ਹੋ ਗਈਆਂ ਸੀਗੇ 12 ਵਜੇ ਦਾ ਗਿਆ ਹੋਇਆ ਉਹਨੂੰ ਵੀ ਅਸੀਂ ਬੁਲਾ ਰਹੇ ਹਾਂ ਉਹਨੂੰ ਵੀ ਸਬਕ ਪੜਤਾਲ ਕਰਾਂਗੇ ਤੇ ਕੱਲ ਰਾਤ ਦਾ ਹੋ ਸਕਦਾ ਹੈ ਕੱਲ ਸ਼ਾਮ ਦਾ ਜਾਂ ਰਾਤ ਦਾ ਹੋ ਸਕਦਾ ਹੈ